ਇਹ ਕਹਾਣੀ ਹੈ ਨੇਮ, ਫੇਮ ਤੇ copyright claim ਦੀ।
ਜੋ ਗਾਣਾ Ammy Virk ਨੇ ਆਪਦਾ ਕਹਿ ਕੇ ਤੇ ਜਿਹਦੇ ਕ੍ਰੈਡਿਟਸ, ਲਿਖਾਰੀ ਦੇ ਕ੍ਰੈਡਿਟਸ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਦੇ ਕੇ ਗਾ ਦਿੱਤਾ, that actually belonged to my client.
Nirmal Singh ji ਦਾ ਕੋਈ ਲੈਣਾ ਦੇਣਾ, ਕੋਈ ਐਗਰੀਮੈਂਟ, ਕੋਈ ਕੰਟਰੈਕਟ, ਕੋਈ ਕਰਾਰ Ammy Virk ਨਾਲ ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਦੇ ਨਾਲ ਹੋਇਆ ਸੀ ਕਦੇ?
ਕਰਾਰ ਤਾਂ ਦੂਰ ਦੀ ਗੱਲ, ਨਿਰਮਲ ਸਿੰਘ ਗਰੇਵਾਲ ਕਦੇ Ammy Virk ਨੂੰ ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਮਿਲਿਆ ਤੱਕ ਨਹੀਂ ਸੀ। ਮੋਹਾਲੀ ਕੋਰਟ ਨੇ ਇਸ ਮਾਮਲੇ ਨੂੰ ਸੁਣਦੇ ਹੋਏ, ਸਾਡੀਆਂ ਦਲੀਲਾਂ ਨੂੰ ਸੁਣਨ ਤੋਂ ਬਾਅਦ ਬੜਾ strict and stringent order pass ਕੀਤਾ ਠਾਕੁਰ ਸਾਹਿਬ। ਉਹਨਾਂ ਨੇ Ammy Virk ਤੇ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਰਿਸਟ੍ਰੇਨ ਕੀਤਾ ਕਿ ਉਹ ਹੁਣ ਕਿਸੇ ਵੀ ਕਨਸਰਟ ਦੇ ਵਿੱਚ, ਕਿਸੇ ਵੀ ਅਖਾੜੇ ਦੇ ਵਿੱਚ, ਕਿਸੇ ਵੀ ਆਨਲਾਈਨ ਮੀਡੀਅਮ ਦੇ ਵਿੱਚ ਨਾ ਹੀ ਇਹਨਾਂ ਗਾਣਿਆਂ ਨੂੰ ਗਾ ਸਕਦੇ ਨੇ, ਨਾ ਹੀ ਇਹਨਾਂ ਗਾਣਿਆਂ ਨੂੰ ਯੂਜ਼ ਕਰ ਸਕਦੇ ਨੇ। ਓਨਰੇਬਲ ਕੋਰਟ ਦੇ ਹੁਕਮਾਂ ਦੇ ਬਾਵਜੂਦ Ammy Virk ਹਜੇ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ। ਸੁੱਖੀ ਮਿਊਜ਼ੀਕਲ ਡਾਕਟਰਸ, ਉਹ ਵੀ ਓਨਰੇਬਲ ਕੋਰਟ ਦੇ ਸਮਨਾਂ ਦੇ ਬਾਵਜੂਦ ਹਜੇ ਤੱਕ ਕੋਰਟ ਵਿੱਚ ਪੇਸ਼ ਨਹੀਂ ਹੋਏ।
ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh। ਅੱਜ ਦੀ ਇਹ ਕਹਾਣੀ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦੀ ਹੈ। ਸਵਾਲ ਇਹ ਕਿ ਇੱਕ ਚੋਰੀ ਹੋਏ ਗੀਤ ਨੂੰ ਗਾ ਬੈਠੇ Ammy Virk. ਸਵਾਲ ਇਹ ਵੀ ਕਿ ਹੁਣ Ammy Virk ਪੂਰੀ ਜ਼ਿੰਦਗੀ ਨਹੀਂ ਗਾ ਸਕਣਗੇ ਇੱਕ ਗੀਤ। ਸਵਾਲ ਇਹ ਵੀ ਕਿ Ammy Virk ਨੂੰ ਮਹਿੰਗਾ ਪੈ ਗਿਆ Darshan। ਨਾਲ ਹੀ ਨਾਲ ਸਵਾਲ ਇਹ ਵੀ ਹੈ ਕਿ ਕਿਉਂ ਸੁੱਖੀ ਮਿਊਜ਼ੀਕਲ ਡਾਕਟਰਸ ਫਸ ਚੁੱਕੇ ਨੇ ਇੱਕ First Class Controversy ਦੇ ਵਿੱਚ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਲਵਾਂਗੇ ਤੇ ਮਾਮਲੇ ਨੂੰ ਵੀ ਸਮਝਾਂਗੇ। ਸਾਡੇ ਨਾਲ ਮੌਜੂਦ ਨੇ Advocate Akash Deep Singh. ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਐਡਵੋਕੇਟ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਐਡਵੋਕੇਟ ਸਾਹਿਬ, ਸਮਝਣਾ ਚਾਹਾਂਗੇ ਤੇ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗੇ ਕਿ ਆਖਿਰ ਇਹ ਮਾਮਲਾ ਕੀ ਹੈ। ਕਹਿੰਦੇ ਨੇਮ ਫੇਮ ਤੋਂ ਹੋ ਕੇ ਕਹਾਣੀ copyright claim ਤੱਕ ਪਹੁੰਚ ਚੁੱਕੀ ਹੈ। ਸਵਾਲ ਤੇ ਇਲਜ਼ਾਮ ਇਹ ਵੀ ਲੱਗ ਰਹੇ ਨੇ ਕਿ ਚੋਰੀ ਹੋਏ ਗੀਤ ਨੂੰ ਗਾ ਬੈਠੇ ਨੇ Ammy Virk ਤੇ ਸੁੱਖੀ ਮਿਊਜ਼ੀਕਲ ਡਾਕਟਰਸ। ਮਾਮਲਾ ਕੀ ਹੈ, ਤਫਸੀਲ ਨਾਲ ਦੱਸੋ।
ਜੀ, ਇਹ ਪੂਰੀ ਕੰਟਰੋਵਰਸੀ ਉਦੋਂ ਸ਼ੁਰੂ ਹੁੰਦੀ ਆ ਜਦੋਂ ਮੇਰੇ ਕਲਾਇੰਟ ਨਿਰਮਲ ਸਿੰਘ ਗਰੇਵਾਲ, ਜੋ ਕਿ ਇੱਕ ਪ੍ਰੋਡਕਸ਼ਨ ਕੰਪਨੀ ਚਲਾਉਂਦੇ ਨੇ, ਉਹ ਮੇਰੇ ਕੋਲ ਮੇਰੇ ਚੈਂਬਰ 'ਚ ਵਿਜ਼ਿਟ ਕਰਦੇ ਨੇ।
ਉਹ ਮੈਨੂੰ 2021 ਦਾ ਇੱਕ ਅਟੈਸਟਡ ਐਫੀਡੇਵਿਟ ਦਿਖਾਉਂਦੇ ਨੇ, ਜਿਹਦੇ ਰਾਹੀਂ ਦੋ ਗਾਣੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਦਰਸ਼ਨ ਤੇ ਦੂਜੇ ਦਾ ਨਾਮ ਫਸਟ ਕਲਾਸ, ਪੂਰੇ ਲਿਰਿਕਸ ਦੇ ਨਾਲ, ਹੂ ਬਹੂ ਐਗਜ਼ੈਕਟ ਵਰਡਿੰਗਸ ਦੇ ਨਾਲ ਉਹਨਾਂ ਨੇ ਉਹਨਾਂ ਦਾ ਕਾਪੀਰਾਈਟ ਲਿੱਤਾ ਹੁੰਦਾ ਥਰੂ ਐਨ ਅਟੈਸਟਡ ਐਫੀਡੇਵਿਟ। ਮੈਂ ਨਿਰਮਲ ਸਿੰਘ ਗਰੇਵਾਲ ਜੀ ਨੂੰ ਪੁੱਛਦਾ, ਦੱਸੋ ਜੀ, ਮੈਂ ਤੁਹਾਡੀ ਮਦਦ ਕਿੱਦਾਂ ਕਰ ਸਕਦਾ? Then he opens YouTube ਤੇ YouTube ਤੇ ਉਹ ਮੈਨੂੰ ਪਹਿਲਾਂ Ammy Virk ਦੇ ਚੈਨਲ ਤੇ ਦਰਸ਼ਨ ਗਾਣਾ ਦਿਖਾਉਂਦੇ ਨੇ। ਸੁਣਨ ਤੇ ਮੈਨੂੰ ਇਹ ਪਤਾ ਲੱਗਦਾ ਕਿ ਜੋ ਗਾਣਾ Ammy Virk ਨੇ ਆਪਦਾ ਕਹਿ ਕੇ ਤੇ ਜਿਹਦੇ ਕ੍ਰੈਡਿਟਸ, ਲਿਖਾਰੀ ਦੇ ਕ੍ਰੈਡਿਟਸ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਦੇ ਕੇ ਗਾ ਦਿੱਤਾ, that actually belonged to my client way back from 2021.
ਮਤਲਬ ਨਿਰਮਲ ਸਿੰਘ ਜੀ ਦਾ ਕੋਈ ਲੈਣਾ ਦੇਣਾ, ਕੋਈ ਐਗਰੀਮੈਂਟ, ਕੋਈ ਕੰਟਰੈਕਟ, ਕੋਈ ਕਰਾਰ Ammy Virk ਨਾਲ ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਦੇ ਨਾਲ ਹੋਇਆ ਸੀ ਕਦੇ?
ਬਹੁਤ ਹੀ ਸੋਹਣਾ ਸਵਾਲ ਪੁੱਛਿਆ। ਕਰਾਰ ਤਾਂ ਦੂਰ ਦੀ ਗੱਲ, ਨਿਰਮਲ ਸਿੰਘ ਗਰੇਵਾਲ ਕਦੇ Ammy Virk ਨੂੰ ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਮਿਲਿਆ ਤੱਕ ਨਹੀਂ ਸੀ। So it raises many questions ਕਿ ਐਗਜ਼ੈਕਟਲੀ ਸੇਮ ਗਾਣੇ ਫਸਟ ਕਲਾਸ ਤੇ ਦਰਸ਼ਨ Ammy Virk ਉਰਫ ਅਮਨਿੰਦਰਪਾਲ ਸਿੰਘ ਵਿਰਕ, ਸੁੱਖੀ ਮਿਊਜ਼ੀਕਲ ਡਾਕਟਰਸ ਉਰਫ ਸੁਖਦੀਪ ਸਿੰਘ ਦਿਆਲ, ਇਹਨਾਂ ਕੋਲ ਐਕਚੁਅਲੀ ਉਹ ਗਾਣੇ ਪਹੁੰਚੇ ਕਿੱਦਾਂ? As soon as I understood the story, as an advocate ਮੈਨੂੰ ਸਮਝ ਆਇਆ that this is a clear cut case of copyright infringement, ਕਿ ਜੀ ਨਿਰਮਲ ਸਿੰਘ ਗਰੇਵਾਲ ਦੇ ਕਾਪੀਰਾਈਟ ਨੂੰ ਕਿਸੇ ਨੇ ਇਨਫਰਿੰਜ ਕਰ ਲਿਆ। ਕਾਨੂੰਨ ਦੇ ਵਿੱਚ ਰੈਮੇਡੀ ਆ ਜੀ। Immediately we knocked the doors of the honorable court. Mohali court ਨੇ ਇਸ ਮਾਮਲੇ ਨੂੰ ਸੁਣਦੇ ਹੋਏ, ਸਾਡੀ ਫਰਿਆਦ ਤੇ ਅਮਲ ਕਰਦੇ ਹੋਏ, ਸਾਡੀਆਂ ਦਲੀਲਾਂ ਨੂੰ ਸੁਣਨ ਤੋਂ ਬਾਅਦ ਬੜਾ strict and stringent order pass ਕੀਤਾ ਠਾਕੁਰ ਸਾਹਿਬ। ਇਸ ਆਰਡਰ ਨੂੰ ਆਪਾਂ ਤਿੰਨ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਸਮਝ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਨਰੇਬਲ ਕੋਰਟ ਨੇ ਇਹ ਕਿਹਾ ਕਿ Ammy Virk, Sukhi the Musical Doctors, YouTube and Spotify are restrained from promoting these two songs. ਮਤਲਬ ਹੁਣ ਦਰਸ਼ਨ ਗਾਣਾ ਤੇ ਫਸਟ ਕਲਾਸ ਗਾਣਾ ਕਿਸੇ ਵੀ ਤਰ੍ਹਾਂ ਕਿਸੇ ਵੀ ਆਨਲਾਈਨ ਪਲੇਟਫਾਰਮ ਤੇ ਪਲੇ ਨਹੀਂ ਕੀਤਾ ਜਾ ਸਕਦਾ।
ਮਤਲਬ ਹੁਣ ਦਰਸ਼ਨ ਗਾਣੇ ਤੇ ਦਰਸ਼ਨ ਤੁਹਾਨੂੰ Ammy Virk ਦੇ ਚੈਨਲ ਤੇ ਨਹੀਂ ਹੋਣਗੇ?
ਜੀ, ਫਿਲਹਾਲ ਤਾਂ ਆਨਰੇਬਲ ਕੋਰਟ ਨੇ ਰਿਸਟ੍ਰੇਨ ਕਰ ਦਿੱਤਾ।
ਸੈਕੰਡਲੀ, ਜੱਜ ਸਾਹਿਬ ਇੱਕ ਕਦਮ ਹੋਰ ਅੱਗੇ ਜਾਂਦੇ ਹੋਏ ਉਹਨਾਂ ਨੇ Ammy Virk ਤੇ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਰਿਸਟ੍ਰੇਨ ਕੀਤਾ ਕਿ ਉਹ ਹੁਣ ਕਿਸੇ ਵੀ ਕਨਸਰਟ ਦੇ ਵਿੱਚ, ਕਿਸੇ ਵੀ ਅਖਾੜੇ ਦੇ ਵਿੱਚ, ਕਿਸੇ ਵੀ ਆਨਲਾਈਨ ਮੀਡੀਅਮ ਦੇ ਵਿੱਚ ਨਾ ਹੀ ਇਹਨਾਂ ਗਾਣਿਆਂ ਨੂੰ ਗਾ ਸਕਦੇ ਨੇ, ਨਾ ਹੀ ਇਹਨਾਂ ਗਾਣਿਆਂ ਨੂੰ ਯੂਜ਼ ਕਰ ਸਕਦੇ ਨੇ। ਐਂਡ ਨੰਬਰ 3, ਆਨਰੇਬਲ ਕੋਰਟ ਨੇ Ammy Virk ਐਂਡ ਸੁਖਦੀਪ ਸਿੰਘ ਦਿਆਲ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ।
ਕੀ Ammy Virk ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਕੋਰਟ ਵਿੱਚ ਪੇਸ਼ ਹੋਏ?
ਜੀ, ਕਿਉਂਕਿ ਇਹ ਇੱਕ ਦੀਵਾਨੀ ਦਾਵਾ ਹੈ, they had an opportunity to come present through an advocate, but honourable court ਦੇ ਸਮਨਾਂ ਦੇ ਬਾਵਜੂਦ Ammy Virk ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਹਜੇ ਤੱਕ ਕੋਰਟ ਵਿੱਚ ਪੇਸ਼ ਨਹੀਂ ਹੋਏ। ਇਹ ਆਪਣੇ ਆਪ ਦੇ ਵਿੱਚ ਇਹਨਾਂ ਦੋਨਾਂ ਦੇ ਕੰਡਕਟ ਦੇ ਉੱਤੇ ਕਾਫੀ ਕੁਐਸਚਨਸ ਖੜੇ ਕਰਦਾ ਹੈ।
ਅੱਛਾ, ਇੱਕ ਚੀਜ਼ ਹੋਰ ਹੈ, ਇਹਨਾਂ ਦੋਨਾਂ ਗਾਣਿਆਂ ਦੇ ਵਿਊਜ਼ ਕਿੰਨੇ ਕੁ ਸੀਗੇ? ਜੇ ਆਪਾਂ ਦਰਸ਼ਨ ਗਾਣੇ ਦੀ ਗੱਲ ਕਰੀਏ, Ammy Virk ਵੱਲੋਂ ਜਾਂ ਉਹਨਾਂ ਦੇ ਚੈਨਲ ਤੇ ਉੱਤੋਂ ਇਹ ਗਾਣਾ ਸ਼ਾਇਦ ਡਿਲੀਟ ਵੀ ਹੋ ਚੁੱਕਿਆ ਹੈ, ਉਸ ਦੇ ਵਿਊਜ਼ ਕਿੰਨੇ ਸੀ ਤੇ ਸੁੱਖੀ ਮਿਊਜ਼ੀਕਲ ਡਾਕਟਰਸ ਵੱਲੋਂ ਜਿਹੜਾ ਫਸਟ ਕਲਾਸ ਗਾਣਾ ਕੀਤਾ ਗਿਆ, ਉਹਦੇ ਵਿਊਜ਼ ਕਿੰਨੇ?
ਜੀ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। YouTube ਨੇ ਆਨਰੇਬਲ ਕੋਰਟ ਦੇ ਆਰਡਰ ਨੂੰ ਕੰਪਲਾਈ ਕਰਦੇ ਹੋਏ Darshan song ਨੂੰ ਆਲਰੇਡੀ ਡਿਲੀਟ ਕਰਤਾ। ਡਿਲੀਟ ਹੋਣ ਤੋਂ ਪਹਿਲਾਂ ਤੱਕ ਦਰਸ਼ਨ ਦੇ ਆਲਮੋਸਟ 1 ਕਰੋੜ ਤੇ 10 ਲੱਖ, ਲਗਭਗ 11 ਮਿਲੀਅਨ ਵਿਊਜ਼ ਸੀਗੇ। ਸੁੱਖੀ ਮਿਊਜ਼ੀਕਲ ਡਾਕਟਰਸ ਦਾ ਕਿਉਂਕਿ ਆਰਡਰ ਹਜੇ ਰੀਸੈਂਟਲੀ ਰਿਸੀਵ ਹੋਇਆ, ਵੀ are very hopeful ਕਿ ਇਸ ਹਫਤੇ YouTube will comply with the orders of the honourable court. ਉਸ ਗਾਣੇ ਦੇ ਲਗਭਗ 50 ਲੱਖ ਦੇ ਅਰਾਊਂਡ ਵਿਊਜ਼ ਨੇ।
ਲੇਕਿਨ ਫਿਰ ਵਕੀਲ ਸਾਹਿਬ, ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਗਾਣਾ ਤਾਂ Ammy Virk ਵੱਲੋਂ ਜਾਂ ਉਹਨਾਂ ਦੇ ਚੈਨਲ ਤੋਂ YouTube ਨੇ ਡਿਲੀਟ ਕਰ ਦਿੱਤਾ, ਦੂਜਾ ਗਾਣਾ ਵੀ ਜਲਦ ਹੀ ਡਿਲੀਟ ਹੋ ਜਾਏਗਾ ਫਸਟ ਕਲਾਸ, ਪਰ ਜੋ ਇਹਨਾਂ ਗਾਣਿਆਂ ਦੇ ਵਿਊਜ਼ ਤੋਂ ਇਨਕਮ ਜਨਰੇਟ ਹੋਈ ਹੈ, ਕੀ ਉਹ ਤੁਹਾਡੇ ਕਲਾਇੰਟ ਨੂੰ ਮਿਲੇਗੀ?
ਦੇਖੋ ਠਾਕੁਰ ਸਾਹਿਬ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਕਾਨੂੰਨ ਇੱਕ ਇਹੋ ਜਿਹਾ ਡੂੰਘਾ ਸਮੁੰਦਰ ਆ ਜਿਹਦੇ ਵਿੱਚ ਹਰੇਕ ਸਵਾਲ ਦਾ ਆਨਸਰ ਹੈ। ਜੇ ਕੋਈ ਕ੍ਰਾਈਮ ਹੈ ਤੇ ਉਹਦੇ ਅਗੇਂਸਟ ਲਾਅ ਵੀ ਹੈ, ਤੇ ਜੇ ਉਹਨਾਂ ਨੇ ਇਲੀਗਲੀ ਇਹਨਾਂ ਗਾਣਿਆਂ ਨੂੰ ਰਿਲੀਜ਼ ਕਰਕੇ ਪੇਮੈਂਟ ਆਪਦੇ ਅਕਾਊਂਟਸ ਦੇ ਵਿੱਚ ਰਿਲੀਜ਼ ਕਰਵਾ ਲਈ ਹੈ, then we are already in the process of filing a suit of recovery against them. ਤੇ ਇੱਕ ਵਾਰ ਜਦੋਂ ਰਿਕਵਰੀ ਸੂਟ ਫਾਈਲ ਹੁੰਦਾ, we will get to know ਕਿ ਕਿੰਨੀ ਇਨਕਮ ਜਨਰੇਟ ਹੋਈ ਹੈ। ਉਹਦੇ ਨਾਲ ਨਾਲ we are also going to file a suit for damages, ਕਿਉਂਕਿ ਇਹਨਾਂ ਗਾਣਿਆਂ ਨੂੰ ਇੱਕ ਆਰਟਿਸਟ ਦੇ ਨਾਤੇ ਨਿਰਮਲ ਸਿੰਘ ਗਰੇਵਾਲ ਵੱਲੋਂ ਆਪਦੇ ਬੱਚਿਆਂ ਵਾਂਗੂ ਪਾਲਿਆ ਗਿਆ ਸੀ।
ਉਹਨਾਂ ਗਾਣਿਆਂ ਨੂੰ ਲਿਖਿਆ ਗਿਆ ਸੀਗਾ। So compensation will not only be monetary, ਕਿ ਸਿਰਫ ਗਾਣੇ ਦੇ ਜਿੰਨੇ ਪੈਸੇ ਆਉਣੇ ਸੀ, ਉਹਨਾਂ ਨੇ ਜੋ ਆਪਦਾ ਟਾਈਮ ਤੇ ਐਨਰਜੀ ਪਾਈ ਇਹਨਾਂ ਗਾਣਿਆਂ ਦੇ ਵਿੱਚ, ਇਨਵੈਸਟ ਕੀਤਾ, that also needs to be compensated. ਇਹਦੇ ਤੋਂ ਅੱਗੇ ਵਧਦੇ ਹੋਏ ਕਾਪੀਰਾਈਟ ਐਕਟ ਦੇ ਵਿੱਚ ਦੋ ਪ੍ਰਾਵਧਾਨ ਨੇ ਜੀ। ਇੱਕ ਹੈਗਾ ਦੀਵਾਨੀ, ਜਿਹਨੂੰ ਆਪਾਂ ਸਿਵਲ ਪ੍ਰੋਸੀਡਿੰਗਸ ਕਹਿ ਦਿੰਦੇ ਆ। ਸਿਵਲ ਪ੍ਰੋਸੀਡਿੰਗਸ ਦੇ under we have already sought an injunction order and court ਨੇ ਸਾਨੂੰ ਇੰਜੰਕਸ਼ਨ ਆਰਡਰ ਦੇ ਵੀ ਦਿੱਤਾ। ਸੈਕਿੰਡ, ਇਹਦੇ ਵਿੱਚ ਸੈਕਸ਼ਨ 63 ਕਾਪੀਰਾਈਟ ਐਕਟ ਦੇ ਵਿੱਚ there are very strict provisions of a complaint that amounts to criminal complaint. ਇਹਦੇ ਵਿੱਚ ਜੇ ਕਿਸੇ ਬੰਦੇ ਦੇ ਕਾਪੀਰਾਈਟ ਨੂੰ ਇਨਫ੍ਰਿੰਜ ਕੀਤਾ ਜਾਂਦਾ ਹੈ ਤੇ there is a provision for the registration of FIR. We have already moved a detailed categorical application to DGP Punjab and SSP Mohali. 2 ਮਹੀਨੇ ਤੋਂ ਜ਼ਿਆਦਾ ਦਾ ਟਾਈਮ ਹੋ ਗਿਆ ਐਪਲੀਕੇਸ਼ਨ ਮੂਵ ਕੀਤੇ। ਵੀ ਆਰ ਵੇਟਿੰਗ ਕਿ ਉਸ ਇਨਵੈਸਟੀਗੇਸ਼ਨ ਦਾ ਕੀ ਰਿਜ਼ਲਟ ਆਉਂਦਾ, ਐਂਡ ਇਹਦੇ ਵਿੱਚ if the offence gets proved ਤੇ ਕਾਪੀਰਾਈਟ ਇਨਫ੍ਰਿੰਜ ਕਰਨ ਵਾਲੇ ਦੇ ਖਿਲਾਫ 6 ਮਹੀਨੇ ਤੋਂ ਲੈ ਕੇ 3 ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਹੈ।
ਅੱਛਾ ਜੀ। ਅੱਛਾ, ਇੱਕ ਸਵਾਲ ਇਹ ਵੀ ਹੈ ਵੀ ਜੇ ਆਨਰੇਬਲ ਕੋਰਟ ਨੇ ਦੇਖਦੇ ਹੋਏ ਇਮੀਡੀਏਟਲੀ ਉਹਨਾਂ ਗਾਣਿਆਂ ਤੇ ਰੋਕ ਲਗਾਈ ਹੈ ਜਾਂ ਆਰਡਰ ਦਿੱਤੇ ਨੇ, ਤੇ ਫਿਰ 2 ਮਹੀਨੇ ਤੋਂ ਪੁਲਿਸ ਹੁਣ ਤੱਕ ਕੀ ਕਰ ਰਹੀ ਹੈ? ਕਿ ਕੋਈ ਤਫਤੀਸ਼ ਨਹੀਂ ਹੋਈ ਵੀ ਉਹ ਗਾਣਾ ਚੋਰੀ ਹੋਇਆ ਤਾਂ ਹੋਇਆ ਕਿਵੇਂ, ਉਹਨਾਂ ਤੱਕ ਪਹੁੰਚਿਆ ਜਾਂ Ammy Virk ਤੱਕ ਜਾਂ Sukhe muzical doctorz ਤੱਕ ਪਹੁੰਚਿਆ ਤਾਂ ਪਹੁੰਚਿਆ ਕਿਵੇਂ? ਤੁਹਾਨੂੰ, ਤੁਹਾਡੇ ਕਲਾਇੰਟ ਨੂੰ ਕੋਈ ਹੁਣ ਤੱਕ ਪੁਲਿਸ ਵੱਲੋਂ ਕੋਈ ਪਰਵਾਨਾ ਆਇਆ ਹੈ ਵੀ ਆ ਕੇ ਤੁਸੀਂ ਆਪਣੇ ਬਿਆਨ ਤਾਂ ਦੇ ਕੇ ਜਾਓ?
ਮੇਰੀ ਕੱਲ ਆਪਦੇ ਕਲਾਇੰਟ ਨਾਲ ਗੱਲ ਹੋਈ ਸੀਗੀ ਇਹਦੇ ਰਿਗਾਰਡਿੰਗ। ਹਜੇ ਤੱਕ ਉਹਨਾਂ ਨੂੰ ਪੁਲਿਸ ਵੱਲੋਂ ਨਹੀਂ ਬੁਲਾਇਆ ਗਿਆ and we are still waiting for a response by the police. ਜੇ ਸਾਨੂੰ ਪੁਲਿਸ ਵੱਲੋਂ ਇਨਸਾਫ ਨਹੀਂ ਮਿਲਦਾ, ਫਿਰ we will be forced to knock the doors of the honourable court. Honourable court ਦੇ ਵਿੱਚ ਅਸੀਂ ਇੱਕ ਕ੍ਰਿਮੀਨਲ ਕੰਪਲੇਂਟ ਦਾਇਰ ਕਰਕੇ ਆਪਦੀ ਫਰਿਆਦ ਰੱਖਾਂਗੇ and we are very hopeful, ਜਿੱਦਾਂ ਸਾਨੂੰ ਪਹਿਲਾਂ ਇਨਸਾਫ ਮਿਲਿਆ, ਕੋਰਟ ਵਿੱਚੋਂ ਸਾਨੂੰ ਦੁਬਾਰਾ ਤੋਂ ਇਨਸਾਫ ਮਿਲੂਗਾ ਜੀ।
ਮਤਲਬ ਇਹ ਨਹੀਂ ਹੋਏਗਾ ਕਿ ਰੁੱਖ ਕਿਸੇ ਹੋਰ ਨੇ ਲਾਇਆ ਤੇ ਫਲ ਫਰੂਟ ਕੋਈ ਹੋਰ ਹੀ ਲੈ ਕੇ ਚਲਾ ਗਿਆ।
ਬਿਲਕੁਲ ਜੀ। ਆਨਰੇਬਲ ਕੋਰਟ ਨੇ ਆਪਦੇ ਆਰਡਰ ਦੇ ਵਿੱਚ ਵੀ, and this has been observed by the Honourable Supreme Court and Honourable Punjab and Haryana High Court in various amaranthine dictums of judicial pronouncements, ਕਿ ਜੀ ਜਿਹੜਾ ਬੰਦਾ ਓਰੀਜਨਲ ਵਰਕ ਦਾ ਆਰਟਿਸਟ ਹੈ, ਮੰਨ ਲਓ ਤੁਸੀਂ ਕੋਈ ਗਾਣਾ ਲਿਖਿਆ, ਕੋਈ ਧੁਨ ਕੰਪੋਜ਼ ਕੀਤੀ, ਕੋਈ ਤੁਸੀਂ ਕਵਿਤਾ ਲਿਖੀ, ਕੋਈ ਦੋਹਾ ਲਿਖਿਆ, ਤੁਸੀਂ ਹੀ ਉਹਦੇ ਫਰੂਟਸ ਨੂੰ ਇੰਜੋਏ ਕਰ ਸਕਦੇ ਹੋ, ਅੰਟਿਲ ਐਂਡ ਅਨਲੈਸ ਤੁਸੀਂ ਕਿਸੇ ਹੋਰ ਨਾਲ ਇੱਕ ਐਕਸਕਲੂਸਿਵ ਕੰਟਰੈਕਟ ਐਗਰੀਮੈਂਟ ਦੇ ਰਾਹੀਂ ਉਹਨਾਂ ਨੂੰ ਉਹਦੇ ਫਰੂਟਸ ਇੰਜੋਏ ਕਰਨ ਦਾ ਰਾਈਟ ਨਹੀਂ ਦਿੰਦੇ। ਫੇਰ ਜੇ ਉਹ ਬੰਦਾ ਉਹਨੂੰ ਯੂਜ਼ ਕਰਦਾ, that amounts to copyright infringement.
ਅੱਛਾ ਵਕੀਲ ਸਾਹਿਬ, ਕਈ ਐਸੇ ਦਰਸ਼ਕ ਹੋਣਗੇ ਜੋ ਗੀਤ ਲਿਖਦੇ ਨੇ ਜਾਂ ਧੁਨ ਕੰਪੋਜ਼ ਕਰਦੇ ਨੇ, ਕਵਿਤਾ ਲਿਖਦੇ ਨੇ, ਤੇ ਕਾਪੀਰਾਈਟ ਉਹਨਾਂ ਦੇ ਲਈ ਜਾਣਨਾ ਬੇਹੱਦ ਜ਼ਰੂਰੀ ਹੈ ਵੀ ਕੱਲ੍ਹ ਨੂੰ ਹੋ ਸਕਦਾ ਇਹਨਾਂ ਦੇ ਨਾਲ ਵੀ ਇਹਨਾਂ ਦੇ ਗੀਤ, ਇਹਨਾਂ ਦੇ ਗੀਤਾਂ ਦੇ ਬੋਲ ਚੋਰੀ ਹੋ ਜਾਣ, ਤਾਂ ਕਾਪੀਰਾਈਟ ਜਿਹੜਾ ਐਕਟ ਹੈ ਉਹ ਕਿਵੇਂ ਇਹਨਾਂ ਨੂੰ ਇੱਕ ਮਦਦ ਦਿੰਦਾ ਹੈ, ਉਹ ਜ਼ਰੂਰ ਇੱਕ ਵਾਰ ਦੱਸੋ।
ਬਹੁਤ ਹੀ ਵਧੀਆ ਸਵਾਲ। ਐਜ਼ ਐਨ ਐਡਵੋਕੇਟ ਮੈਂ ਨਵੇਂ ਆਰਟਿਸਟਸ, ਨਵੇਂ ਕਲਾਕਾਰ ਜੋ ਚਾਹੇ ਲਿਖਦੇ ਨੇ, ਚਾਹੇ ਕੰਪੋਜ਼ਰਸ ਨੇ, ਉਹਨਾਂ ਨੂੰ ਬਿਲਕੁਲ ਕਲੀਅਰਲੀ ਅਵੇਅਰ ਕਰਨਾ ਚਾਹੂੰਗਾ ਕਿ ਜੋ ਤੁਹਾਡੀ ਕ੍ਰੀਏਸ਼ਨ ਹੈਗੀ ਹੈ, ਉਹ ਤੁਹਾਡੀ ਹੀ ਕ੍ਰੀਏਸ਼ਨ ਹੈ। No one else is entitled to use it without your permission. ਜੇ ਤੁਹਾਡੇ ਨਾਲ ਕਿਸੇ ਵੱਲੋਂ ਧੱਕੇਸ਼ਾਹੀ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਇੱਕ ਨਵਾਂ ਨਵਾਂ ਆਰਟਿਸਟ ਹੁੰਦਾ, ਨਵਾਂ ਨਵਾਂ ਲਿਖਾਰੀ ਹੁੰਦਾ, ਉਹ ਥਾਂ ਥਾਂ ਤੇ ਆਪਦਾ ਗਾਣਾ ਲੈ ਕੇ ਜਾਂਦਾ ਜੀ, ਇਸ ਉਮੀਦ ਦੇ ਵਿੱਚ ਕਿ ਕੋਈ ਅੱਛਾ ਸਿੰਗਰ ਉਹਦਾ ਗਾਣਾ ਗਾਊਗਾ, ਉਹਦਾ ਉਹਦੇ ਵਿੱਚ ਨਾਮ ਆਊਗਾ ਤੇ ਉਹਦੀ ਰੋਜ਼ੀ ਰੋਟੀ ਹੋ ਜੂਗੀ। ਸੋ ਘਬਰਾਉਣ ਦੀ ਲੋੜ ਨਹੀਂ। ਜੇ ਤੁਹਾਡਾ ਗਾਣਾ ਚੋਰੀ ਕਰ ਲਿੱਤਾ ਜਾਂਦਾ ਹੈ ਤੇ ਕਾਪੀਰਾਈਟ ਐਕਟ ਤੁਹਾਡੇ ਅੱਗੇ ਇੱਕ ਬੁਲੇਟ ਪ੍ਰੂਫ ਜੈਕਟ ਵਾਂਗੂ ਖੜਾ। ਬਸ ਇੱਕ ਗੱਲ ਮੈਂ ਬੜੀ ਇੰਪੋਰਟੈਂਟ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਦੇ ਰਾਹੀਂ ਠਾਕੁਰ ਸਾਹਿਬ, ਕਿ ਜੇ ਤੁਸੀਂ ਕੋਈ ਗਾਣਾ ਲਿਖ ਰਹੇ ਹੋ ਤੇ ਐਟਲੀਸਟ ਤੁਸੀਂ ਉਹਨੂੰ ਇੱਕ ਐਫੀਡੈਵਿਟ ਦੇ ਰਾਹੀਂ ਨੋਟਰਾਈਜ਼ ਜ਼ਰੂਰ ਕਰਵਾਓ, ਤਾਂ ਕਿ it becomes a proof in itself ਕਿ ਜੀ ਇਹ ਗਾਣਾ ਤੁਹਾਡੀ ਲਿਖਾਈ ਹੈ ਤੇ ਫਲਾਣੇ ਫਲਾਣੇ ਸਾਲ ਦੇ ਵਿੱਚ ਤੁਸੀਂ ਇਹਨੂੰ ਲਿਖਿਆ ਸੀ। ਮੇਰੇ ਕਲਾਇੰਟ ਨਿਰਮਲ ਸਿੰਘ ਗਰੇਵਾਲ ਨੇ ਉਸ ਐਫੀਡੈਵਿਟ ਦੇ ਰਾਹੀਂ ਇਹ ਦੋਨੋਂ ਗਾਣਿਆਂ ਨੂੰ ਰਜਿਸਟਰ ਕਰਵਾਇਆ ਹੋਇਆ ਸੀ। ਇਸੇ ਕਰਕੇ ਜਿੱਦਾਂ ਹੀ ਅਸੀਂ ਕੋਰਟ ਦੇ ਵਿੱਚ ਜਾ ਕੇ ਗੁਹਾਰ ਲਾਈ, ਓਨਰੇਬਲ ਕੋਰਟ ਨੇ ਬਿਨਾਂ ਕਿਸੇ ਵਕਤ ਦੀ ਬਰਬਾਦੀ ਤੋਂ ਸਾਡੇ ਹੱਕ ਦੇ ਵਿੱਚ ਫੈਸਲਾ ਦਿੱਤਾ।
ਅੱਛਾ, ਕਾਪੀਰਾਈਟ ਨੂੰ ਜਾਂ ਜੋ ਇਹ ਤੁਹਾਡੀ ਕਲਾਇੰਟ ਨਾਲ ਹੋਇਆ, ਇਸ ਨੂੰ ਇਹ ਕਹਿ ਸਕਦੇ ਹਾਂ ਵੀ ਜਿਹੜਾ ਗਾਣਾ Ammy Virk ਵੱਲੋਂ ਗਾਇਆ ਗਿਆ ਜਾਂ ਫਿਰ Sukhe muzical doctorz ਵੱਲੋਂ ਗਾਇਆ ਗਿਆ, ਫਸਟ ਕਲਾਸ ਗਾਣਾ ਜਾਂ Ammy Virk ਦਾ ਦਰਸ਼ਨ ਗਾਣਾ, ਉਹਦੇ ਬੋਲ ਚੋਰੀ ਕੀਤੇ ਹੋਏ ਸੀ, ਇਹ ਕਿਹਾ ਜਾ ਸਕਦਾ?
ਦੇਖੋ Thakur Sahib, I will stick to the observations of court. Court ਨੇ ਇਹਨਾਂ ਨੂੰ ਰਿਸਟ੍ਰੇਨ ਕੀਤਾ ਇਹ ਗਾਣੇ ਗਾਉਣ ਤੋਂ।
ਈਵਨ ਕੋਰਟ ਨੇ ਇਹ ਵੀ ਆਬਜ਼ਰਵ ਕੀਤਾ that prima facie it appears ਕਿ ਇਹ ਜਿਹੜੇ ਲਿਰਿਕਸ ਨੇ, ਜਿਨ੍ਹਾਂ ਦਾ ਕਾਪੀਰਾਈਟ ਆਲਰੇਡੀ ਨਿਰਮਲ ਸਿੰਘ ਗਰੇਵਾਲ ਕੋਲ ਸੀਗਾ, ਤੇ ਜੋ ਲਿਰਿਕਸ Ammy Virk ਨੇ ਦਰਸ਼ਨ ਗਾਣੇ ਵਿੱਚ ਜਾਂ ਸੁੱਖੀ ਮਿਊਜ਼ੀਕਲ ਡਾਕਟਰਸ ਨੇ ਫਸਟ ਕਲਾਸ ਗਾਣੇ ਵਿੱਚ ਗਾਏ ਨੇ, ਉਹ ਸੇਮ ਨੇ। ਹੁਣ ਇਹ ਲਿਰਿਕਸ ਚੋਰੀ ਹੋਏ, ਕਿੱਦਾਂ ਚੋਰੀ ਹੋਏ, ਕਿੰਨੇ ਚੋਰੀ ਕੀਤੇ, ਕਿਹਦੀ ਸ਼ਮੂਲੀਅਤ ਨਾਲ ਚੋਰੀ ਹੋਏ, that is a part and parcel of the investigation. ਉਹਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੂੰਗਾ।
ਜਿਹੜੀ ਕੰਪਲੇਂਟ ਤੁਸੀਂ ਦਿੱਤੀ ਹੋਈ ਹੈ ਪੁਲਿਸ ਡਿਪਾਰਟਮੈਂਟ ਦੇ ਵਿੱਚ, ਉਹ ਕਿਸ ਕਿਸ ਦੇ ਖਿਲਾਫ ਹੈ?
ਪੁਲਿਸ ਨੂੰ ਅਸੀਂ ਜਿਹੜੀ ਬੜੀ ਡਿਟੇਲਡ ਕੰਪਲੇਂਟ ਦਿੱਤੀ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਅਰਸ਼ਦ ਅਲੀ ਐਲੀਅਸ ਜਿੰਦ ਖਾਨ, ਜੋ ਕਿ 5 ਸਾਲਾਂ ਲਈ ਨਿਰਮਲ ਸਿੰਘ ਗਰੇਵਾਲ ਦੀ ਕੰਪਨੀ ਸੋਲੋ ਸਟਾਈਲ ਮਿਊਜ਼ਿਕ ਨਾਲ ਬਾਉਂਡ ਆਰਟਿਸਟ ਸੀਗਾ and he has already breached that contract, ਉਹਨਾਂ ਦੇ ਖਿਲਾਫ ਇਹ ਐਪਲੀਕੇਸ਼ਨ ਦਿੱਤੀ ਹੈ। ਨੰਬਰ 2 ਤੇ ਸੁਖਦੀਪ ਸਿੰਘ ਦਿਆਲ ਐਲੀਅਸ ਸੁੱਖੀ ਮਿਊਜ਼ੀਕਲ ਡਾਕਟਰਸ, ਨੰਬਰ 3 ਤੇ ਅਮਨਿੰਦਰਪਾਲ ਸਿੰਘ ਵਿਰਕ ਐਲੀਅਸ Ammy Virk, ਨੰਬਰ 4 ਤੇ ਅਰਵਿੰਦਰ ਖਹਿਰਾ, ਓਨਰ ਆਫ ਦੇਸੀ ਮੈਲੋਡੀਜ਼, ਨੰਬਰ 5 ਤੇ ਯੂਨੀਵਰਸਲ ਮਿਊਜ਼ਿਕ। ਇਹਨਾਂ ਸਭ ਨੂੰ ਪਾਰਟੀ ਬਣਾ ਕੇ ਇਹਨਾਂ ਸਭ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਕੇਸਿਸ ਵੀ ਪਾਏ ਨੇ ਐਂਡ ਪੁਲਿਸ ਕੰਪਲੇਂਟ ਵੀ ਦਿੱਤੀ ਹੈ।
ਤੇ ਹੁਣ ਕੋਰਟ ਕੇਸਿਸ ਦਾ ਸਟੇਟਸ ਕੀ ਹੈ? Ammy Virk ਵਾਲੇ ਕੇਸ ਦਾ ਸਟੇਟਸ ਕੀ ਹੈ ਤੇ ਸੁੱਖੀ ਮਿਊਜ਼ੀਕਲ ਡਾਕਟਰਸ ਵਾਲੇ ਕੇਸ ਦਾ ਸਟੇਟਸ ਕੀ ਹੈ?
ਜੀ, ਪਹਿਲਾਂ Ammy Virk ਦੇ ਜੇ ਕੇਸ ਦੀ ਗੱਲ ਕਰੀਏ, ਅਪੀਅਰੈਂਸ ਤੇ ਚੱਲ ਰਿਹਾ। YouTube has already come present before the honourable court ਤੇ YouTube ਹੁਣ ਅਗਲੀ ਡੇਟ ਤੇ ਆਪਦਾ ਜਵਾਬ ਦਾਵਾ ਦਾਇਰ ਕਰੂਗੀ। ਇੱਥੇ ਬੜੀ ਹੈਰਾਨੀ ਵਾਲੀ ਗੱਲ ਹੈ ਠਾਕੁਰ ਸਾਹਿਬ, ਓਨਰੇਬਲ ਕੋਰਟ ਦੇ ਹੁਕਮਾਂ ਦੇ ਬਾਵਜੂਦ Ammy Virk ਹਜੇ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਏ। ਇਹ ਆਪਦੇ ਆਪ ਦੇ ਵਿੱਚ ਉਹਨਾਂ ਦੇ ਕੰਡਕਟ ਦੇ ਉੱਤੇ ਕਾਫੀ ਸਾਰੇ ਸਵਾਲ ਖੜੇ ਕਰਦਾ। ਸੁਖਦੀਪ ਸਿੰਘ ਦਿਆਲ, ਸੁੱਖੀ ਮਿਊਜ਼ੀਕਲ ਡਾਕਟਰਸ, ਉਹ ਵੀ ਓਨਰੇਬਲ ਕੋਰਟ ਦੇ ਸਮਨਾਂ ਦੇ ਬਾਵਜੂਦ ਹਜੇ ਤੱਕ ਕੋਰਟ ਵਿੱਚ ਪੇਸ਼ ਨਹੀਂ ਹੋਏ। ਇਹ ਤਾਂ ਹੁਣ ਜਦੋਂ ਪੇਸ਼ ਹੋਣਗੇ, ਉਹਨਾਂ ਤੋਂ ਕੁਐਸਚਨ ਕੀਤਾ ਜਾਊਗਾ that why it took him so much time to come before the honourable court.
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
Thank you ਜੀ, pleasure is all mine.
Advocate Akashdeep Singh, ਇਹਨਾਂ ਨੇ ਦੱਸਿਆ ਕਿ ਆਖਰ ਕਿਵੇਂ ਇਹਨਾਂ ਦੇ ਕਲਾਇੰਟ ਨਿਰਮਲ ਸਿੰਘ ਦੇ ਗੀਤਾਂ ਨੂੰ ਰੱਬ ਜਾਣੇ ਕਿਵੇਂ Ammy Virk ਹੋਣਾ ਨੇ ਗਾਇਆ, ਸੁੱਖੀ ਮਿਊਜ਼ੀਕਲ ਡਾਕਟਰਸ ਨੇ ਗਾਇਆ, ਕਿੱਥੋਂ ਉਹ ਬੋਲ ਉਹਨਾਂ ਤੱਕ ਪਹੁੰਚੇ ਨੇ, ਚੋਰੀ ਹੋਏ ਨੇ ਜਾਂ ਮਾਮਲਾ ਕੁਝ ਹੋਰ ਹੈ, ਇਹ ਇਨਵੈਸਟੀਗੇਸ਼ਨ ਦੱਸੇਗੀ। ਪਰ ਸਿੱਧੇ ਤੌਰ ਤੇ ਜੋ ਹੁਕਮ ਮਾਨਯੋਗ ਅਦਾਲਤ ਨੇ ਦਿੱਤੇ ਨੇ, ਉਹ ਇਹ ਕਿ Ammy Virk ਦੇ ਦਰਸ਼ਨ, ਗੀਤ ਦੇ ਦਰਸ਼ਨ ਹੁਣ Ammy Virk ਦੇ ਚੈਨਲ ਤੇ ਨਹੀਂ ਹੋਣਗੇ, ਉਹ ਗਾਣਾ ਉੱਥੋਂ ਹਟ ਚੁੱਕਿਆ ਹੈ। ਤੇ ਸੁੱਖੀ ਮਿਊਜ਼ੀਕਲ ਡਾਕਟਰਸ ਦਾ ਜਿਹੜਾ ਗੀਤ ਹੈ ਫਸਟ ਕਲਾਸ, ਉਸਨੇ ਸੁੱਖੀ ਮਿਊਜ਼ੀਕਲ ਡਾਕਟਰਸ ਨੂੰ ਫਸਟ ਕਲਾਸ ਕੰਟਰੋਵਰਸੀ ਦੇ ਵਿੱਚ ਖੜਾ ਕਰ ਦਿੱਤਾ ਹੈ।
ਤੇ ਰਹੀ ਗੱਲ ਹੁਣ ਆਉਣ ਵਾਲੀਆਂ ਤਰੀਕਾਂ ਦੀ, ਤਾਂ ਪਹਿਲਾਂ ਹੀ ਦੋ ਵਾਰ ਸੰਮਨ ਹੋ ਚੁੱਕੇ ਨੇ Ammy Virk ਨੂੰ। ਹੁਣ ਤੱਕ ਉਹ ਜਾਂ ਉਹਨਾਂ ਵੱਲੋਂ ਕੋਈ ਵਕੀਲ ਸਾਹਿਬ ਪੇਸ਼ ਨਹੀਂ ਹੋਏ ਤੇ ਕੀ ਆਉਣ ਵਾਲੇ ਸਮੇਂ ਵਿੱਚ ਹੋਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਤੇ ਸਮਾਂ ਇਹ ਵੀ ਦੱਸੇਗਾ ਕਿ Sukhe muzical doctorz ਆਪਣੇ ਕੇਸ ਦੇ ਵਿੱਚ ਅੱਗੇ ਕਿਸ ਤਰੀਕੇ ਨਾਲ ਪੈਰਵੀ ਕਰਨਗੇ। ਪਰ ਜੇਕਰ ਤੁਸੀਂ ਵੀ ਗੀਤ ਲਿਖਦੇ ਹੋ, ਬੋਲ ਲਿਖਦੇ ਹੋ, ਤਾਂ ਘਬਰਾਉਣ ਦੀ ਲੋੜ ਨਹੀਂ। ਕਾਪੀਰਾਈਟ ਐਕਟ ਤੁਹਾਡੇ ਨਾਲ ਹਮੇਸ਼ਾ ਖੜਾ ਹੈ, ਬਸ਼ਰਤੇ ਕੰਮ ਇਮਾਨਦਾਰੀ ਦੇ ਨਾਲ ਕਰੋ। ਕੈਮਰਾ ਪਰਸਨ ਸ਼ਰਵਣ ਦੇ ਨਾਲ thakur amandeep singh.